ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ 31 ਤਰੀਕ ਨੂੰ ਆਪਾਂ ਫਟਾਫਟ, ਹੁਣ ਥੋੜੇ ਦਿਨ ਰਹਿ ਗਏ ਨੇ, ਆਪਾਂ ਇੱਕ ਵਿਨਰ ਅਨਾਉਂਸ ਕਰਾਂਗੇ, ਇੱਕ ਸੂਟ ਦਵਾਂਗੇ ਆਪਣੇ ਪਿਆਰੇ ਜਿਹੇ ਸਰੋਤਿਆਂ ਦੇ ਵਿੱਚੋਂ ਹੀ, ਜਿਹੜੇ ਵੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ। ਠੀਕ ਹੈ ਜੀ। ਇੰਸਟਾਗ੍ਰਾਮ ਤੇ ਵੀ Ravinder fabric ਨੂੰ ਸਰਚ ਕਰਕੇ ਤੁਸੀਂ ਫੋਲੋ ਕਰ ਸਕਦੇ ਹੋ, ਫੇਸਬੁੱਕ ਤੇ ਵੀ। ਠੀਕ ਹੈ ਜੀ। ਤੇ ਅੱਜ ਵਾਲੇ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੇ ਆਪਾਂ ਵੀਡੀਓ ਦੇ ਵਿੱਚ ਪਿਓਰ ਦੁਪੱਟਿਆਂ ਵਾਲੇ ਸੂਟ ਦਿਖਾਏ ਸੀ, ਉਹ ਆਪਣੇ ਕੋਲ ਬਸ ਪੰਜ ਸੱਤ ਸੂਟ ਹੀ ਰਹਿ ਗਏ ਨੇ ਤੇ ਬਹੁਤ ਸਾਰੇ ਉਹਨਾਂ ਦੇ ਮੈਸੇਜ ਆਪਾਂ ਨੂੰ ਆ ਰਹੇ ਨੇ ਤੇ ਆਪਾਂ ਉਹ ਸੂਟ ਇੱਕ ਵਾਰੀ ਤੁਹਾਨੂੰ ਫਿਰ ਤੋਂ ਦਿਖਾ ਦਿੰਦੇ ਹਾਂ। ਜਿਹੜੇ ਪੀਸ ਆਪਣੇ ਕੋਲ ਹੈਗੇ ਆ, ਉਹਨਾਂ ਵਿੱਚੋਂ ਤੁਸੀਂ ਲੈ ਸਕਦੇ ਹੋ। ਠੀਕ ਹੈ, ਇੱਕ ਇੱਕ ਸੂਟ ਦੇ ਇੰਨੇ ਇੰਨੇ ਮੈਸੇਜ ਆਉਂਦੇ ਨੇ, ਪੇਮੈਂਟ ਵੀ ਆਈ ਜਾਂਦੀ ਹੈ ਫਟਾਫਟ, ਪਰ ਸੂਟ ਤੇ ਇੱਕ ਜਾਣੇ ਨੂੰ ਹੀ ਮਿਲੇਗਾ ਜਿਹੜਾ ਹੈਗਾ। ਕੋਸ਼ਿਸ਼ ਕਰਾਂਗੇ ਕਿ ਆਪਾਂ ਨੂੰ ਵੱਧ ਤੋਂ ਵੱਧ ਪੀਸ ਮਿਲਣ ਤੇ ਆਪਾਂ ਤੁਹਾਨੂੰ ਦਿੰਦੇ ਰਹੀਏ। ਠੀਕ ਹੈ, ਸਾਰਿਆਂ ਦੀ ਫਰਮਾਇਸ਼ ਤੇ ਖਰੇ ਉਤਰੀਏ। ਲਓ ਜੀ, ਪਹਿਲਾ ਹੀ ਸੂਟ, ਇਹ ਵੀਡੀਓ ਬਣਾਉਂਦਿਆਂ ਬਣਾਉਂਦਿਆਂ ਹੀ ਇੱਕ ਸੂਟ ਫਿਰ ਸੇਲ ਹੋ ਗਿਆ। ਮੈਂ ਵੀਡੀਓ ਵਾਸਤੇ ਸੂਟ ਕੱਢੇ ਹੋਏ ਸੀ ਔਰ ਇੱਕ ਸੂਟ ਫਿਰ ਸੇਲ ਹੋ ਗਿਆ ਇਹਦੇ ਵਿੱਚ। ਇਸੇ ਕਲਰ ਦਾ, ਨਿਓਨ ਗ੍ਰੀਨ ਕਲਰ ਦਾ ਸੂਟ ਸੀ। ਹੈਲੋ, ਲੈਮਨ ਗ੍ਰੀਨ, ਨਿਓਨ ਗ੍ਰੀਨ, ਕੁਛ ਵੀ ਕਹਿ ਸਕਦੇ ਹੋ। ਲੈਸ ਲੱਗੀ ਹੋਈ ਹੈ ਘੇਰੇ ਤੇ ਵੀ, ਦੁਪੱਟੇ ਤੇ ਵੀ ਲੈਸ ਲੱਗੀ ਹੋਈ ਹੈ। ਠੀਕ ਹੈ, ਹੈਲੋ, ਇਸ ਤਰ੍ਹਾਂ ਆਏਗਾ ਇਹ ਸੂਟ। ਇਹ ਇਹਦਾ ਪ੍ਰਿੰਟ ਚੈੱਕ ਕਰ ਲਓ। ਔਰ ਇਹ ਆਏਗਾ ਦੁਪੱਟਾ, ਬਹੁਤ ਸੋਹਣਾ ਕਲਰ ਆ, ਇੱਕਦਮ ਅਲੱਗ ਤੋਂ ਖਿੜਿਆ ਖਿੜਿਆ ਜਿਹਾ ਕਲਰ ਆਇਆ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ ਇਹਦਾ ਕਲਰ ਹੈ। ਔਰ ਦੁਪੱਟਾ ਆਏਗਾ ਨਾਲ ਪਿਓਰ ਦਾ, ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ, ਲੈਸ ਲੱਗੀ ਹੋਈ ਹੈ, ਠੀਕ ਹੈ। ਔਰ ਪਿਓਰ ਕਾਟਨ ਦਾ ਸੂਟ ਹੋਏਗਾ। ਪ੍ਰਾਈਸ ਲੱਗੇਗਾ ਜੀ 800 ਰੁਪਇਆ। ਫਟਾਫਟ ਬੁਕਿੰਗ ਕਰਾ ਦਿਓ ਵੀਡੀਓ ਦੇਖਦੇ ਸਾਰ ਹੀ। ਲਓ ਜੀ, ਅਗਲਾ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਆਏਗਾ ਜੀ ਜਾਮ ਕਾਟਨ ਦੇ ਉੱਪਰ, ਠੀਕ ਹੈ, ਜਾਮ ਕਾਟਨ ਦੇ ਉੱਪਰ ਆਏਗਾ ਇਹ ਵਾਲਾ ਪ੍ਰਿੰਟ। ਫਰੰਟ ਬੈਕ ਸੇਮ ਆਏਗੀ ਤੇ ਇਸ ਤਰ੍ਹਾਂ ਇਹਦੇ ਨਾਲ ਆਏਗੀ ਰਿਓਨ ਦੀ ਬਾਟਮ, ਠੀਕ ਹੈ। ਔਰ ਇੱਕੋ ਹੀ ਪੀਸ ਇਹਦੇ ਵਿੱਚ ਰਹਿ ਗਿਆ ਹੈ। ਤੇ ਇਹ ਆਏਗੀ ਇਹਦੇ ਨਾਲ ਪਿਓਰ ਦਾ ਦੁਪੱਟਾ ਆਏਗਾ ਇਹਦੇ ਨਾਲ, ਠੀਕ ਹੈ। ਔਰ ਸਿੰਗਲ ਪੀਸ ਰਹਿ ਗਿਆ ਹੈ, 1000 ਪ੍ਰਾਈਸ ਦਾ ਸੂਟ ਹੈ, ਤੁਹਾਨੂੰ 950 ਚ ਮਿਲੇਗਾ ਸ਼ਿਪਿੰਗ ਫ੍ਰੀ ਦੇ ਨਾਲ, ਠੀਕ ਹੈ। 950 ਪ੍ਰਾਈਸ ਚ ਇਹ ਵਾਲਾ ਸੂਟ ਮਿਲੇਗਾ। ਬਹੁਤ ਪਿਆਰਾ ਜਿਹਾ ਸੂਟ ਆ, ਫਟਾਫਟ ਆਰਡਰ ਕਰਦੇ ਜਾਓ, ਠੀਕ ਹੈ।
ਨੈਕਸਟ ਸੂਟ ਜਿਹੜਾ ਹੈ, ਉਹ ਆ ਗਿਆ ਜੀ ਇਹ ਵਾਲਾ ਯੈਲੋ ਕਲਰ ਦਾ ਪਿਓਰ ਕਾਟਨ ਦਾ ਸੂਟ। ਲੈਸ ਲੱਗੀ ਹੋਈ ਹੈ ਦੁਪੱਟੇ ਤੇ ਵੀ ਔਰ ਸੂਟ ਤੇ ਵੀ, ਠੀਕ ਹੈ। ਇਹਦੀ ਪ੍ਰਿੰਟਿੰਗ ਆਏਗੀ। ਪ੍ਰਾਈਸ 800 ਰੁਪਇਆ ਰਹੇਗਾ। ਠੀਕ ਹੈ, ਇਸ ਤਰ੍ਹਾਂ ਲੈਸ ਲੱਗੀ ਹੋਈ ਹੈ ਫੋਰ ਸਾਈਡ, ਪਿਓਰ ਦੇ ਦੁਪੱਟੇ ਤੇ ਲੈਸ ਵਾਲਾ ਸੂਟ। ਪ੍ਰਾਈਸ ਰਹੇਗਾ ਜੀ 800 ਰੁਪਇਆ। ਫਟਾਫਟ ਖਰੀਦਦੇ ਚਲੋ, ਸਕਰੀਨਸ਼ਾਟ ਲੈਣਾ ਹੈ ਤੁਸੀਂ, ਸਾਡੇ WhatsApp number 7886663620 ਦੇ ਉੱਤੇ ਭੇਜਣਾ ਹੈ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ। ਸੈਕਿੰਡ ਕਲਰ ਆ ਗਿਆ ਇਹਦੇ ਵਿੱਚ ਜੀ ਇਹ ਵਾਲਾ, ਕਿ ਬਹੁਤ ਪਿਆਰੇ ਪਿਆਰੇ ਸੂਟ ਨੇ ਔਰ ਬਹੁਤ ਹੀ ਘੱਟ ਰੇਟਾਂ ਤੇ ਤੁਹਾਨੂੰ ਦੇ ਰਹੇ ਹਾਂ। ਗ੍ਰੇ ਕਲਰ, ਬਹੁਤ ਸੋਹਣਾ ਗ੍ਰੇ ਕਲਰ ਆ ਗਿਆ। ਇਹਦੇ ਨਾਲ ਵੀ ਦੁਪੱਟਾ ਆਏਗਾ ਇਸ ਤਰ੍ਹਾਂ, ਠੀਕ ਹੈ। ਸਾਰੇ ਸੂਟ ਇੱਕ ਤੋਂ ਵੱਧ ਕੇ ਸੋਹਣੇ ਨੇ, ਕੋਈ ਸੂਟ ਇਹੋ ਜਿਹਾ ਨਹੀਂ ਆ, ਕੋਈ ਕਲਰ ਇਹੋ ਜਿਹਾ ਨਹੀਂ ਜਿਹੜਾ ਪਾਉਣ ਵਾਲਾ ਨਹੀਂ ਹੈ। ਹਰ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ ਹੈ। ਬਹੁਤ ਸੋਹਣੇ ਸੂਟ ਨੇ, ਠੰਡੇ ਠੰਡੇ ਕੂਲ ਕੂਲ ਸੂਟ, ਠੀਕ ਹੈ ਜੀ। ਸ਼ਿਪਿੰਗ ਫ੍ਰੀ ਦੇ ਨਾਲ 800 ਰੁਪਇਆ ਪ੍ਰਾਈਸ 'ਚ ਤੁਹਾਨੂੰ ਸੂਟ ਮਿਲ ਜਾਏਗਾ, ਠੀਕ ਹੈ। ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਆ ਗਿਆ ਪਿੰਕ ਕਲਰ, ਛੋਟੀ ਬੂਟੀ ਦਾ ਸੂਟ। ਲੈਸ ਲੱਗੀ ਹੋਏਗੀ ਘੇਰੇ ਤੇ ਵੀ ਤੇ ਪੈਨਲ ਤੇ ਵੀ, ਠੀਕ ਹੈ। ਨੈਕ ਪੈਨਲ ਲੈਸ ਲੱਗੀ ਹੋਏਗੀ। ਲਓ ਜੀ, ਇਹਦੇ ਨਾਲ ਵੀ ਆਏਗਾ ਦੁਪੱਟਾ ਇਸ ਤਰ੍ਹਾਂ ਦਾ, ਪਿੰਕ ਕਲਰ ਦਾ ਆਏਗਾ ਦੁਪੱਟਾ, ਠੀਕ ਹੈ ਜੀ। ਇਹ ਵੀ ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਦੁਪੱਟੇ ਨੇ। ਖਾਸ ਕਰਕੇ ਦੁਪੱਟਿਆਂ ਦੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਦੁਪੱਟੇ ਨੇ ਨਾ, ਇਸ ਵਾਰ ਇਹਨਾਂ ਦੇ ਨਾਲ ਪਿਓਰ ਦੇ ਦੁਪੱਟੇ ਆਏ, ਜਾਂ ਕਾਟਨ ਦੇ ਦੁਪੱਟੇ ਆਉਂਦੇ ਸੀ ਜਾਂ ਮਸਲੀਨ ਦੇ, ਠੀਕ ਆ, ਤੇ ਤੈਬੀ ਦੇ ਦੁਪੱਟੇ ਆਉਂਦੇ ਸੀਗੇ ਜ਼ਿਆਦਾ, ਤੇ ਉਹਨਾਂ ਨਾਲ ਇੰਨੀ ਗ੍ਰੇਸ ਨਹੀਂ ਸੀ ਬਣਦੀ ਸੂਟ ਦੀ, ਜਿੰਨੀ ਕਿ ਪਿਓਰ ਦੇ ਦੁਪੱਟੇ ਦੇ ਨਾਲ ਲੋਕੀ ਹੱਥੋਂ ਹੱਥ ਫਟਾਫਟ ਖਰੀਦ ਰਹੇ ਨੇ, ਠੀਕ ਹੈ। ਪਿਓਰ ਦੇ ਦੁਪੱਟਿਆਂ ਦੇ ਨਾਲ ਵਾਓ ਵਾਲਾ ਲੁੱਕ ਬਣ ਜਾਂਦੀ, ਕਿਉਂਕਿ ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ ਜਦੋਂ ਪਿਓਰ ਦਾ ਦੁਪੱਟਾ ਨਾਲ ਮਿਲ ਜਾਏ ਤੇ ਬੀਬੀਆਂ ਵੈਸੇ ਖੁਸ਼ ਹੋ ਜਾਂਦੀਆਂ ਨੇ। ਹੈਲੋ ਜੀ, ਅਗਲਾ ਕਲਰ ਆ ਗਿਆ ਜੀ ਗ੍ਰੀਨ ਕਲਰ, ਨਿੱਕੀ ਨਿੱਕੀ ਬੂਟੀ ਵਾਈਟ ਕਲਰ ਦੇ ਉੱਪਰ। ਇਹਦੇ ਨਾਲ ਵੀ ਆਏਗਾ ਗ੍ਰੀਨ ਕਲਰ ਦਾ ਦੁਪੱਟਾ। ਸੂਟ ਖੋਲ ਖੋਲ ਕੇ ਮੈਂ ਤਾਂ ਕਰਕੇ ਦਿਖਾਣੀ ਆ ਕਿ ਤੁਹਾਨੂੰ ਲੁੱਕ ਦਾ ਪਤਾ ਲੱਗ ਜੇ, ਕਲਰ ਦਾ ਪਤਾ ਲੱਗ ਜੇ, ਹਾਂ ਕਿਵੇਂ ਦਾ ਲੱਗਦਾ ਹੈ। ਇਸ ਤਰ੍ਹਾਂ ਇਹ ਕਲਰ ਦੀ ਬਹੁਤ ਜ਼ਿਆਦਾ ਗ੍ਰੇਸ ਹੈ। ਬਹੁਤ ਜ਼ਿਆਦਾ ਮੈਸੇਜ ਆਏ ਸੀਗੇ ਇਹਦੇ ਵਿੱਚ, ਹਨਾ, ਜਿਹੜੇ ਮੇਰੇ ਕੋਲ ਪੀਸ ਹੈਗੇ ਸੀ ਇਹਦੇ ਵਿੱਚ ਉਹ ਸੇਲ ਹੋ ਗਏ ਹੋਏ ਨੇ। ਜਿਹੜੇ ਇੱਕ ਇੱਕ ਦੋ ਦੋ ਪੀਸ ਹੈਗੇ ਆ, ਇਹ ਵੀ ਹੋਲਡ ਦੀ ਵਜ੍ਹਾ ਨਾਲ ਕਈ ਵਾਰੀ ਰਹਿ ਜਾਂਦੇ ਨੇ, ਠੀਕ ਹੈ। ਹੋਲਡ ਨਾ ਪਾਇਆ ਕਰੋ, ਫਟਾਫਟ ਨਾਲ ਦੀ ਨਾਲ ਪੇਮੈਂਟ ਕਰਕੇ ਸੂਟ ਨੂੰ ਬੁੱਕ ਕਰਵਾ ਦਿਆ ਕਰੋ। ਆਹ ਲਓ ਜੀ।
ਨੈਕਸਟ ਸੂਟ ਆ ਗਏ ਆਪਣੇ, ਇਹ ਵੀ ਪਿਓਰ ਦੁਪੱਟੇ ਵਾਲੇ ਸੂਟ ਆ ਗਏ। ਫਿਰ ਤੋਂ ਰੀਸਟਾਕ ਕਰ ਦਿੱਤਾ ਆਪਾਂ ਇਹ, ਕਿਉਂਕਿ ਆਪਣੇ ਪਹਿਲੇ ਸਾਰੇ ਸੂਟ ਸੇਲ ਹੋ ਗਏ, ਇਹਨਾਂ ਵਿੱਚੋਂ ਵੀ ਇੱਕ ਸੂਟ ਸੇਲ ਹੋ ਗਿਆ ਹੋਇਆ। ਹਲੋ ਜੀ, ਇਹਦੇ ਨਾਲ ਰਿਓਨ ਦੁਪੱਟਾ ਆਏਗਾ। 950 ਦਾ ਪ੍ਰਾਈਸ ਰਹੇਗਾ। ਰਿਓਨ ਦੀ ਆਏਗੀ ਬਾਟਮ ਇਹਦੇ ਨਾਲ, ਠੀਕ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਆਪਾਂ ਨੂੰ ਕੋਈ ਚੀਜ਼ ਮਿਲਦੀ ਨਹੀਂ ਹੈ, ਬਟ ਇਹ ਆਪਾਂ ਨੂੰ ਫਿਰ ਤੋਂ ਮਿਲ ਗਿਆ ਹੈ। ਪਿਛਲੀ ਵਾਰੀ ਜਿਨ੍ਹਾਂ ਭੈਣਾਂ ਨੇ ਲਏ, ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਬਹੁਤ ਪਸੰਦ ਆਏ ਹੋਣਗੇ। ਹਲੋ ਜੀ, ਠੀਕ ਹੈ ਜੀ, ਇਸ ਤਰ੍ਹਾਂ ਆਏਗਾ ਇਹ। ਸਟੱਫ ਬਹੁਤ ਅੱਛਾ ਹੈ, ਬਹੁਤ ਸੋਹਣੇ ਰਿਵਿਊ ਆਏ ਇਹਨਾਂ ਦੇ, ਮੈਂ ਸ਼ੇਅਰ ਵੀ ਕਰਾਂਗੀ ਤੁਹਾਡੇ ਨਾਲ। ਹਲੋ ਜੀ, ਇਹਦੇ ਗਲੇ ਦੇ ਉੱਪਰ ਵਰਕ ਆਏਗਾ ਔਰ ਇਹਦੇ ਘੇਰੇ ਦੇ ਉੱਪਰ ਵਰਕ ਆਏਗਾ। ਇਸ ਤਰ੍ਹਾਂ ਆਏਗਾ ਇਹਦਾ ਪ੍ਰਿੰਟ। ਰੈੱਡ ਕਲਰ ਆਏਗਾ, ਬਹੁਤ ਸੋਹਣਾ ਟਮਾਟਰ ਰੈੱਡ ਕਲਰ ਹੈ ਔਰ ਪ੍ਰਾਈਸ ਰਹੇਗਾ ਜੀ 950। ਪ੍ਰਾਈਸ ਸੇਮ ਹੀ ਆਇਆ। ਯੈਲੋ ਕਲਰ, ਠੀਕ ਹੈ ਜੀ। ਇੰਨਾ ਪਿਆਰਾ ਫੈਬਰਿਕ ਆ। ਫੈਬਰਿਕ ਤੁਹਾਨੂੰ ਜਿਹੜਾ ਮਿਲੇਗਾ ਜੀ, ਕੋਈ ਇਹਦੇ ਵਿੱਚ ਡੁਪਲੀਕੇਟ ਵਾਲਾ ਕੰਮ ਨਹੀਂ, ਜੋ ਕਹਾਂਗੇ ਉਹੀ ਦਵਾਂਗੇ, ਠੀਕ ਹੈ। ਜੋ ਵੀ ਫੈਬਰਿਕ ਸਾਡੇ ਕੋਲ ਹੋਏਗਾ, ਅੱਛੀ ਕੁਆਲਿਟੀ ਦਾ ਤੁਹਾਨੂੰ ਮਿਲੇਗਾ, ਠੀਕ ਹੈ। ਹਲੋ ਜੀ, ਇੰਨੇ ਘੱਟ ਪ੍ਰਾਈਸ ਦੇ ਵਿੱਚ ਇੰਨੀਆਂ ਵਧੀਆ ਚੀਜ਼ਾਂ ਮੈਨੂੰ ਲੱਗਦਾ ਨਹੀਂ ਕੋਈ, ਕਿਉਂਕਿ ਆਪਾਂ ਵੀ ਦੇਖਦੇ ਰਹਿੰਦੇ ਹਾਂ, ਨਹੀਂ, ਸਾਡੇ ਕੋਲ ਬਿਲਕੁਲ ਜੈਨੂਅਨ ਪ੍ਰਾਈਸ ਤੁਹਾਨੂੰ ਮਿਲ ਜਾਣਗੀਆਂ। ਪਿਓਰ ਦੁਪੱਟੇ ਦੇ ਨਾਲ ਬਹੁਤ ਸੋਹਣਾ ਸੂਟ ਆ। ਹਲੋ ਜੀ, ਪ੍ਰਾਈਸ ਰਹੇਗਾ 950। ਤੇ ਅਗਲਾ ਸੂਟ ਆਪਣੇ ਕੋਲ ਆ ਗਿਆ। ਇਹਦੇ ਵਿੱਚ ਇੱਕ ਤੁਹਾਨੂੰ ਗ੍ਰੀਨ ਕਲਰ ਵੀ ਮਿਲ ਜਾਏਗਾ। ਤਿੰਨ ਕਲਰ ਰਹਿ ਗਏ ਨੇ, ਇੱਕ ਕਲਰ ਸੇਲ ਹੋ ਗਿਆ ਆਪਣੇ ਕੋਲ, ਠੀਕ ਹੈ। ਇਹ ਵਾਲਾ ਕਲਰ ਮਿਲ ਜਾਏਗਾ। ਇਹਦੇ ਨਾਲ ਵੀ ਦੁਪੱਟਾ ਪਿਓਰ ਦਾ ਹੀ ਆਏਗਾ। ਬਹੁਤ ਸੋਹਣਾ ਦੁਪੱਟਾ, ਤੁਹਾਨੂੰ ਕੈਰੀ ਕਰਕੇ ਵੀ ਦਿਖਾ ਦਿੰਨੇ ਆ। ਖੁੱਲੇ ਡੁੱਲੇ ਦੁਪੱਟੇ ਆਉਣਗੇ, ਬਹੁਤ ਸੋਹਣੇ ਜਿਹੇ। ਹਲੋ ਜੀ, ਜਿੱਦਾਂ ਮਰਜ਼ੀ ਬੁੱਕਲ ਮਾਰੋ ਲਓ, ਬਹੁਤ ਸੋਹਣੇ ਜਿਹੇ ਦੁਪੱਟੇ ਆਉਣਗੇ। ਹਲੋ ਜੀ, ਠੀਕ ਹੈ। ਔਰ ਨੈਕਸਟ ਸੂਟ ਆਏਗਾ ਜੀ ਜਿਹੜਾ, ਇਹ ਮਸਲੀਨ ਦੇ ਉੱਪਰ ਸੂਟ ਨੇ, ਦੋ ਪੀਸ ਮੇਰੇ ਕੋਲ ਰਹਿ ਗਏ ਨੇ ਤੇ ਮੈਨੂੰ ਲੱਗਿਆ ਕਿ ਮੈਨੂੰ ਤੁਹਾਨੂੰ ਦਿਖਾ ਦੇਣੇ ਚਾਹੀਦੇ। ਇਹ ਆ ਗਿਆ ਇਹਦਾ colour print, double side paneling ਲੈਸ ਲੱਗੀ ਹੋਈ ਹੈ। 1100 ਪ੍ਰਾਈਸ ਦਾ ਸੂਟ ਹੈ, ਪਰ ਆਪਾਂ ਅੱਜ ਦੀ ਵੀਡੀਓ 'ਚ ਲੈਸ ਕਰਕੇ ਤੁਹਾਨੂੰ 950 ਪ੍ਰਾਈਸ ਦਾ ਸੂਟ ਇਹ 950 'ਚ ਦੇ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਲੈਸ ਲੱਗੀ ਹੋਈ ਹੈ ਬਹੁਤ ਪਿਆਰੀ ਜੀ, ਠੀਕ ਹੈ। ਮਸਲੀਨ ਆਏਗੀ, ਆਲ ਓਵਰ ਸੂਟ ਆਏਗਾ। 1100 ਪ੍ਰਾਈਸ ਦਾ ਸੂਟ ਹੈ, 950 ਚ ਮਿਲ ਜਾਏਗਾ। ਨਾਲ ਦੁਪੱਟਾ ਆਏਗਾ ਜੀ ਮਸਲੀਨ ਦਾ, ਇਸ ਤਰ੍ਹਾਂ ਦਾ ਆਏਗਾ ਦੁਪੱਟਾ ਨਾ, ਠੀਕ ਹੈ। ਇਹ ਵਾਲਾ ਦੁਪੱਟਾ ਪੂਰਾ ਖੁੱਲਾ ਡੁੱਲਾ ਹੋਏਗਾ, ਦੁਪੱਟੇ ਦੀ ਕੋਈ ਇਹ ਗੱਲ ਨਹੀਂ ਹੋਏਗੀ ਕਿ ਖੁੱਲਾ ਡੁੱਲਾ ਨਹੀਂ ਹੋਏਗਾ ਔਰ ਸਿਰ ਤੋਂ ਤਿਲਕਣ ਵਾਲਾ ਵੀ ਨਹੀਂ ਤੇ ਸੌਫਟ ਵਾਲੀ ਮਸਲੀਨ ਹੈ, ਠੀਕ ਹੈ ਜੀ। ਪ੍ਰਾਈਸ ਰਹੇਗਾ 950।
ਨੈਕਸਟ ਸੂਟ ਵੀ ਆ ਗਿਆ ਜੀ ਮਸਲੀਨ ਦੇ ਵਿੱਚ ਹੀ, ਵੀ ਨੈਕ ਵਾਲਾ, ਸਿੰਗਲ ਪੀਸ, ਇਸੇ ਕਰਕੇ ਲੈਸ 'ਚ ਤੁਹਾਨੂੰ ਦੇ ਰਹੇ ਹਾਂ। 1100 ਪ੍ਰਾਈਸ ਦਾ ਸੂਟ ਆ, ਮਿਲੇਗਾ ਜੀ ਸਿਰਫ ਤੇ ਸਿਰਫ 950 ਦਾ। ਹਾਂਜੀ ਜੀ, 950 'ਚ ਤੁਹਾਨੂੰ ਮਿਲ ਜਾਏਗਾ। ਵੀ ਨੈਕ ਬਣਿਆ ਹੋਇਆ ਬਹੁਤ ਪਿਆਰਾ ਸੂਟ ਹੈ। ਪੈਨਲ ਸਾਈਡ ਲੈਸ ਲੱਗੀ ਹੋਈ ਹੈ ਔਰ ਇਹਦੇ ਪੌਂਚੇ ਦੇ ਉੱਪਰ ਪੈਚ ਵਰਕ ਆਏਗਾ। ਟੈਬੀ ਦੀ ਬਾਟਮ ਆਏਗੀ ਔਰ ਬਾਟਮ ਤੇ ਆਏਗਾ ਇਸ ਤਰ੍ਹਾਂ ਪੌਂਚੇ ਦੇ ਉੱਪਰ ਵਰਕ ਆਏਗਾ। ਠੀਕ ਹੈ, ਵਰਕ ਕਹਿ ਲਓ ਜਾਂ ਪੈਚ ਕਹਿ ਲਓ, ਪੈਚ ਵਾਂਗੂ ਬਣਿਆ ਹੋਇਆ। ਠੀਕ ਹੈ ਜੀ, ਪ੍ਰਾਈਸ ਲੱਗੇਗਾ ਜੀ 950। ਨਾਲ ਦੁਪੱਟਾ ਆਏਗਾ ਇਵੇਂ ਦਾ ਹੀ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ 1100 ਪ੍ਰਾਈਸ ਵਾਲੇ ਸੂਟ ਦਾ, ਇਸ ਤਰ੍ਹਾਂ ਹੀ ਆਏਗਾ ਨਾਲ ਦੁਪੱਟਾ। ਠੀਕ ਹੈ ਜੀ, ਔਰ ਪ੍ਰਾਈਸ ਲੱਗੇਗਾ ਜੀ ਇਹ ਵਾਲੇ ਸੂਟ ਦਾ ਵੀ ਤੁਹਾਨੂੰ 950, 950 'ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ। ਠੀਕ ਹੈ ਜੀ, ਹੈਲੋ, ਮਸਲੀਨ ਸਟੱਫ ਹੋਏਗਾ, ਮਸਲੀਨ ਦਾ ਸੂਟ ਹੋਏਗਾ। ਇਹ ਸੀਗੇ ਆਪਣੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਨੇ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਹੈ। ਜਿਹੜਾ ਵੀ ਸਾਡੇ ਚੈਨਲ ਤੇ ਪਹਿਲੀ ਵਾਰੀ ਆਇਆ, ਵੀਡੀਓ ਨੂੰ ਲਾਈਕ ਕਰਕੇ ਜਾਵੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਵੇ। ਠੀਕ ਹੈ ਜੀ, ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਪਿਆਰ, thank you, ਧੰਨਵਾਦ।